ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਰਾਏ ਨਾਗਾ ਨੂੰ ਲੱਗਦੀ ਮੰਡੀ ਬਰੀਵਾਲਾ ਦੇ ਵਿੱਚ ਸਿਆਸੀ ਪਾਰਟੀ ਵੱਲੋਂ ਕਿੰਨੇ ਕੁ ਵਿਕਾਸ ਕਾਰਜ ਕਰਵਾਏ ਗਏ ਨੇ, ਇਸ ਦੀ ਮੂੰਹ ਬੋਲਦੀ ਤਸਵੀਰ ਉਸ ਵੇਲੇ ਸਾਹਮਣੇ ਆਈ ਜਦੋਂ ਨਗਰ ਪੰਚਾਇਤ ਦੀਆਂ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਸਾਡੀ ਟੀਮ ਨੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ। ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਵੀ ਮੰਨਿਆ ਕਿ ਇਹ ਇਲਾਕਾ ਸਹੂਲਤਾਂ ਤੋਂ ਵਾਂਝਾ ਹੈ। ਇਸ ਤੋਂ ਇਲਾਵਾ ਇਲਾਕੇ ਦੇ ਲੋਕ ਸੀਵਰੇਜ ਦੀ ਸਮੱਸਿਆ ਦੇ ਨਾਲ ਵੀ ਜੂਝ ਰਹੇ ਨੇ। ਚੋਣ ਪ੍ਰਚਾਰ ਕਰ ਰਹੀ ਵਾਰਡ ਨੰਬਰ ਨੌਂ ਤੋਂ ਉਮੀਦਵਾਰ ਪੂਜਾ ਕੌੜਾ ਤੇ ਚੋਣ ਪ੍ਰਚਾਰ 'ਚ ਜੁਟੀ ਵਾਰਡ ਨੰਬਰ ਦਸ ਦੇ ਉਮੀਦਵਾਰ ਦੀ ਧੀ ਸੁਨੀਤਾ ਸਿੰਗਲਾ ਨੇ ਵੀ ਕਿਹਾ ਕਿ ਜੇ ਵਾਰਡ ਦੇ ਲੋਕ ਆਮ ਆਦਮੀ ਪਾਰਟੀ ਨੂੰ ਬਹੁਮਤ ਦਿੰਦੇ ਨੇ ਤਾਂ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਰਹਿਣ ਦਿੱਤੀ ਜਾਵੇਗੀ। ਦੱਸ ਦਈਏ ਕਿ ਸਰਾਏ ਨਾਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਦਾ ਪਿੰਡ ਹੈ।
ਕੋਈ ਚੁਣੌਤੀ ਨਹੀਂ, ਲੋਕਾਂ ਦਾ ਸਾਥ ਹੈ, ਲੋਕਾਂ ਦਾ ਪਿਆਰ ਮਿਲ ਰਿਹਾ। ਜਦੋਂ ਲੋਕਾਂ ਦਾ ਪਿਆਰ ਹੁੰਦਾ ਉਦੋਂ ਚੁਣੌਤੀ ਕੁਝ ਨਹੀਂ ਕਰਦੀ ਜੀ। ਧਮਕਾਉਣ ਦੀ ਰਾਜਨੀਤੀ ਅੱਜ ਤੋਂ ਵੀਹ ਤੀਹ ਸਾਲ ਪੁਰਾਣੀ ਲੰਘ ਗਈ। ਪਹਿਲਾਂ ਅੰਗਰੇਜ਼ਾਂ ਨੇ ਧਮਕਾਇਆ ਸੀ, ਉਹ ਚਲੇ ਗਏ। ਮੁੜ ਕੇ ਹੋਰ ਜਿਹੜੀਆਂ ਸ਼ਕਤੀਆਂ ਨੇ ਲੋਕਾਂ ਨੂੰ ਧਮਕਾਇਆ, ਲੋਕਾਂ ਨੇ ਰਹਿਣ ਨਹੀਂ ਦਿੱਤੇ। ਲੋਕਾਂ ਨੂੰ ਧਮਕਾਉਣ ਵਾਲਾ ਕਦੇ ਰਹਿੰਦਾ ਨਹੀਂ। ਇਹ ਸਾਡਾ ਵਾਅਦਾ ਹੀ।
ਸਰਕਾਰ ਕਰ ਸਕਦੀ।
ਵੈਸੇ ਤਾਂ ਅਸੀਂ ਬਜਟ ਪਾਸ ਕਰਾਈ ਫਿਰਦੇ ਸੀਵਰ ਲਈ, ਪਰ ਇਹ ਸਾਡਾ ਵਾਅਦਾ ਹੈ ਕਿ ਜਲਦ ਤੋਂ ਜਲਦ ਇਸ ਮੰਡੀ ਨੂੰ ਸੀਵਰ ਪਾ ਕੇ ਸੀਵਰ ਦਾ ਜਿਹੜੀ ਸਾਰੀ ਸਮੱਸਿਆ ਹੱਲ ਕੀਤੀ ਜਾਊ।
ਮੇਰਾ ਨਾਮ ਪੂਜਾ ਕੋੜਾ ਹੈ। ਮੈਂ ਨੌਂ ਨੰਬਰ ਵਾਰਡ 'ਚ ਖੜੀ ਹੋਈ ਹਾਂ।
ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ, ਕੀ ਏਜੰਡਾ ਤੁਹਾਡੇ?
ਹਾਂਜੀ, ਉਹ ਵੀ ਪੂਰੇ ਕੰਮ ਕੀਤੇ ਜਾਣਗੇ ਜੀ। ਹੁਣ ਪੂਰੇ ਕੀਤੇ ਨਹੀਂ ਹੈ, ਪਹਿਲਾਂ ਨਹੀਂ, ਅਧੂਰੇ ਕੰਮ ਜਿਹੜੇ ਰਹਿੰਦੇ ਹੈਗੇ ਆ, ਸਾਰੇ ਪੂਰੇ ਕੀਤੇ ਜਾਣਗੇ।
ਮੇਰਾ ਨਾਮ ਸੁਨੀਤਾ ਸਿੰਗਲਾ ਹੈ। ਮੇਰੇ ਦਸ ਨੰਬਰ ਵਾਰਡ 'ਚ ਮੇਰੇ ਫਾਦਰ ਸਾਹਿਬ ਖੜੇ ਹੋਏ ਹੈ।
ਕਿਸ ਵਾਰ?
ਇਸ ਇਲਾਕੇ ਦੀ ਮੇਨ ਸਮੱਸਿਆ ਤਾਂ ਸੀਵਰੇਜ ਦੀ ਹੈ। ਜਦੋਂ ਵੀ ਆਪਾਂ ਗਲੀਆਂ ਨੂੰ ਕ੍ਰਾਸ ਕਰਦੇ ਹਾਂ ਤਾਂ ਸਮੈਲ ਬਹੁਤ ਜ਼ਿਆਦਾ ਆਉਂਦੀ ਹੈ। ਦੇਖੋ, ਕੂੜੇ ਕਰਕਟ ਨਾਲ ਹੀ ਸਾਰੀਆਂ ਬਿਮਾਰੀਆਂ ਫੈਲਦੀਆਂ ਤੇ ਇਹੀ ਸਾਡੀ ਮੰਡੀ ਦੀ ਮੁੱਖ ਸਮੱਸਿਆ ਰਹੀ ਹੈ ਸ਼ੁਰੂ ਤੋਂ ਹੀ। ਜੇ ਪੁਰਾਣੀ ਪਾਰਟੀਆਂ ਨੇ ਕੁਝ ਕੀਤਾ ਹੁੰਦਾ ਤਾਂ ਸਾਨੂੰ ਇਹ ਸਮੱਸਿਆ ਕਹਿਣ ਦੀ ਲੋੜ ਹੀ ਨਹੀਂ ਸੀ, ਹੁਣ ਤੱਕ ਇਹ ਸੋਲਵ ਹੋ ਚੁੱਕੀ ਹੁੰਦੀ। ਜੇ ਜਿੱਤਦੀ ਆਮ ਆਦਮੀ ਪਾਰਟੀ, ਵੈਸੇ ਜਿੱਤੂਗੀ ਵੀ ਜਿਵੇਂ ਲੋਕਾਂ ਦਾ ਹੁੰਗਾਰਾ ਹੈ, ਤਾਂ ਸਾਨੂੰ ਪੂਰੀ ਸ਼ੋਰਿਟੀ ਦੇ ਰਹੇ ਹਾਂ ਅਸੀਂ ਤੁਹਾਨੂੰ ਕਿ ਜੋ ਤੁਹਾਡੀਆਂ ਸਮੱਸਿਆਵਾਂ ਸਾਨੂੰ ਪਤਾ ਹੈ ਉਹ ਸੋਲਵ ਹੋਣਗੀਆਂ ਤੇ ਜਿਹੜੀਆਂ ਰਹਿ ਗਈਆਂ, ਜਿਨ੍ਹਾਂ ਬਾਰੇ ਜਿਹੜੀਆਂ ਤੁਸੀਂ ਲੈ ਕੇ ਆਓਗੇ, ਉਹ ਵੀ ਸਾਰੀਆਂ ਸੋਲਵ ਕੀਤੀਆਂ ਜਾਣਗੀਆਂ।